ਪਿੰਡ ਸੈਦ ਮੁਬਾਰਕ ਦੇ ਚਰਚ ਵਿੱਚ ਸੇਵਾ ਕਰਨ ਤੋਂ ਬਾਅਦ ਘਰ ਜਾ ਰਹੇ ਇੱਕ ਨੌਜਵਾਨ ਤੇ ਕੁਝ ਸ਼ਰਾਰਤੀ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਤੇ ਦੋਸ਼ ਹੈ ਕਿ ਇਹ ਨੌਜਵਾਨ ਪਿਛਲੇ ਕਾਫੀ ਲੰਬੇ ਸਮੇਂ ਤੋਂ ਚਰਚ ਆਉਣ ਵਾਲੇ ਲੜਕੀਆਂ ਅਤੇ ਲੜਕਿਆਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ। ਤੇ ਥਾਣਾ ਸਦਰ ਦੀ ਪੁਲਿਸ ਨੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ ਤੇ ਹਮਲੇ ਦੀ ਵੀਡੀਓ ਜਿਹੜੀ ਹੈ ਦੱਸਦੇ ਇਹ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਉੱਥੇ ਇਹ ਪੁਲਿਸ ਦੇ ਵੱਲੋਂ ਇਹ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ। ਤੇ ਉੱਥੇ ਜੇਕਰ ਅਸੀਂ ਗੱਲ ਕਰੀਏ, B M S church ਦੇ ਨੇੜੇ ਇੱਕ ਪਾਰਕ ਦੇ ਵਿੱਚ ਕੁਝ ਸ਼ਰਾਬੀ ਨੌਜਵਾਨਾਂ ਨੇ ਚਰਚ ਵਿੱਚ ਆਉਣ ਵਾਲੀ ਕੁੜੀਆਂ ਨਾਲ ਛੇੜਛਾੜ ਕੀਤੀ ਸੀ। ਇਸ ਬਾਰੇ ਇਹਨਾਂ ਨੌਜਵਾਨਾਂ ਨੂੰ ਕਈ ਵਾਰ ਸਮਝਾਇਆ ਗਿਆ ਸੀ, ਪਰ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਵੀ ਇਸ ਬਾਰੇ ਜਿਹੜਾ ਹੈ ਉਹ ਦੱਸਿਆ ਗਿਆ ਸੀ, ਜਿਸ ਤੋਂ ਬਾਅਦ ਵੀਰਵਾਰ ਦੁਪਹਿਰ ਨੂੰ ਕੁਝ ਸੇਵਾਦਾਰ ਆਪਣੇ ਘਰ ਜਾ ਰਹੇ ਸੀ ਤੇ ਇਸ ਦੌਰਾਨ ਰਸਤੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਇਹਨਾਂ ਸ਼ਰਾਰਤੀ ਨੌਜਵਾਨਾਂ ਨੇ ਘੇਰ ਕੇ ਹਮਲਾ ਕਰ ਦਿੱਤਾ। ਜਦੋਂ ਸੰ- ਸੰਦੀਪ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸਨੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਸੰਦੀਪ ਨੂੰ ਜ਼ਖਮੀ ਅ, ਕਰ ਦਿੱਤਾ, ਕਿਉਂਕਿ ਉਸਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ। ਸੰਦੀਪ ਨੇ ਜਿਹੜਾ ਹੈ ਸਮਝਾਉਣ ਦੀ ਕੋਸ਼ਿਸ਼ ਦੇ ਵਿੱਚ ਉਸ ਨੂੰ ਜਿਹੜਾ ਜ਼ਖਮੀ ਕਰ ਦਿੱਤਾ ਗਿਆ ਹੈ। ਤੇ ਪਿੰਡ ਦੇ ਸਰਪੰਚ ਆਸਰਾ ਪੱਟੀ ਨੇ ਦੱਸਿਆ ਹੈ ਕਿ ਪਿੰਡ ਦੇ ਬਾਹਰ ਕਈ ਨੌਜਵਾਨ ਸ਼ਰਾਬ ਪੀ ਕੇ ਬੈਠ ਜਾਂਦੇ ਨੇ ਅਤੇ ਰਾਹਗੀਰਾਂ ਨੂੰ ਪਰੇਸ਼ਾਨ ਕਰਦੇ ਨੇ। ਕ੍ਰਿਸਮਸ ਦੇ ਸ਼ੁਭ ਦਿਹਾੜੇ ਮੌਕੇ ਤੇ ਚਰਚ ਵਿੱਚ ਸੇਵਾ ਕਰਕੇ ਵਾਪਸ ਪਰਤ ਰਹੇ ਨੌਜਵਾਨਾਂ ਤੇ ਇਹਨਾਂ ਸ਼ਰਾਰਤੀ ਨੌਜਵਾਨਾਂ ਵੱਲੋਂ ਤੇਜ਼ਧਾਰ ਹਮਲਾ ਜਿਹੜਾ ਹੈ ਉਹ ਕੀਤਾ ਗਿਆ, ਬਲਕਿ ਜ਼ਖਮੀ ਵੀ ਉਹਨਾਂ ਨੂੰ ਕਰ ਦਿੱਤਾ ਗਿਆ ਤੇ ਇਸ ਸੰਬੰਧੀ ਥਾਣਾ ਸਦਰ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤੇ ਉੱਥੇ ਹੀ ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਸੰਦੀਪ ਮਸੀਹ ਜ਼ਖਮੀ ਹਾਲਤ ਦੇ ਵਿੱਚ ਸੈਦ ਮੁਬਾਰਕ ਕੋਲ ਆਇਆ ਹੈ, ਜਿਸ ਦਾ ਇਲਾਜ ਜਿਹੜਾ ਹੈ ਉਹ ਚੱਲ ਰਿਹਾ ਹੈ।
ਇਹ ਮੈਂ ਚਰਚ ਦੇ ਵਿੱਚ ਸੇਵਾ ਕਰਦਾ ਔਰ ਰਸਤੇ ਦੇ ਵਿੱਚ ਪਾਸਟਰ ਜੀ ਆ ਰਹੇ ਨੇ। ਪਹਿਲਾਂ ਵੀ ਪਾਸਟਰ ਜੀ ਹੋਣਾਂ ਨਾਲ ਉਹਨਾਂ ਨੇ ਗਾਲੀ ਗਲੋਚ ਕੀਤਾ ਹੈਗਾ ਅਤੇ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹ ਪੰਦਰਾਂ ਤੋਂ ਵੀਹ ਜਣੇ ਮੁੰਡੇ ਸੀਗੇ ਅਤੇ ਸਮਝਾਉਣ ਦੇ ਬਾਵਜੂਦ ਵੀ ਉਹਨਾਂ ਨੇ ਮੇਰੇ 'ਤੇ ਹਮਲਾ ਕੀਤਾ ਔਰ ਸਿਰ ਦੇ ਵਿੱਚ ਕਿਰਪਾਨ ਮਾਰੀ, ਦਾਤਰਾਂ ਦੇ ਨਾਲ ਉਹਨਾਂ ਨੇ ਮਤਲਬ ਗੁੱਝੀਆਂ ਸੱਟਾਂ ਲਾਈਆਂ ਮੇਰੇ।
ਕਿੱਥੋਂ ਦੀ ਘਟ ਕਿੱਥੋਂ ਦੀ ਘਟਨਾ ਹੈ?
ਸੈਦ ਮੁਬਾਰਕ ਚਰਚ ਦੇ।
ਚਰਚ ਤੋਂ ਰੋਕਦੇ ਸੀ ਤੁਸੀਂ ਤਾਂ?
ਹਾਂਜੀ, ਤਾਂ ਮੁੰਡੇ ਮਤਲਬ ਕਾਫੀ ਖਲੋਂਦੇ ਸੀ, ਸੰਡੇ ਜੇ ਚਰਚ ਲੱਗਦਾ ਸੀ ਤਾਂ ਔਰ ਕੁੜੀਆਂ ਵੀ ਆਉਂਦੀਆਂ ਸੀ ਰਸਤੇ ਦੇ ਵਿੱਚ, ਉਹਨਾਂ ਦੇ ਨਾਲ ਵੀ ਛੇੜਛਾੜ ਕਰਦੇ ਸੀ। ਉਹਨਾਂ ਨੂੰ ਦੋ ਤਿੰਨ ਵਾਰੀ ਅੱਗੇ ਵੀ ਸਮਝਾਇਆ ਸੀਗਾ ਅਤੇ ਅੱਜ ਉਹਨਾਂ ਨੇ ਮਤਲਬ ਸਮਝਾਇਆ ਸੀ ਉਹਨਾਂ ਨੂੰ ਅਤੇ ਉਹਨਾਂ ਨੇ ਵੀਹ ਤੋਂ ਪੰਦਰਾਂ ਤੋਂ ਵੀਹ ਮੁੰਡੇ ਸੀਗੇ ਜਿਨ੍ਹਾਂ ਨੇ ਕਿ ਮਤਲਬ ਹਮਲਾ ਕਰ ਦਿੱਤਾ ਸੀ।
ਕੌਣ ਸੀ?
ਹਾਂਜੀ।
ਪਹਿਲਾਂ ਵੀ ਕਦੀ ਹਰਕਤ ਇੱਦਾਂ ਦੀ ਕੀਤੀ ਉਹਨੇ?
ਹਾਂਜੀ, ਪਹਿਲਾਂ ਵੀ ਛੇੜਖਾਨੀ ਕਰਦੇ ਸੀ ਮਤਲਬ ਮਤਲਬ ਪਾਸਟਰ ਜੀ ਉਹਨਾਂ ਨੂੰ ਗਾਲੀ ਗਲੋਚ ਵੀ ਪਹਿਲਾਂ ਵੀ ਕੀਤਾ ਸੀ ਉਹਨਾਂ ਨੇ।
ਤੁਸੀਂ ਜਿਹੜੇ ਚਰਚ 'ਚ ਸੇਵਾ ਕਰਦੇ ਹੋ?
ਹਾਂਜੀ, ਅਸੀਂ ਚਰਚ ਸੇਵਾ ਕਰਦੇ।
ਨਾਮ ਕੀ ਤੁਹਾਡਾ?
ਸੰਦੀਪ ਸਿੰਘ।
ਅੱਛਾ, ਪੁਲਿਸ ਕੰਪਲੇਂਟ ਲਿਖਾਈ ਜੀ?
ਹਾਂਜੀ।
ਠੀਕ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਰੋਹਿਤ ਸੰਧੂ ਔਰ ਪਿੰਡ ਸੈਦ ਮੁਬਾਰਕ ਵੀ ਐਮ ਐਸ ਕਾਲਜ ਦੇ ਨਜ਼ਦੀਕ ਬਟਾਲਾ ਦੇ ਵਿੱਚ ਮੈਂ ਪਿਛਲੇ ਛੇ ਸਾਲ ਤੋਂ ਚਰਚ ਰਨ ਕਰ ਰਿਹਾ ਹਾਂ ਔਰ ਦੋ ਹਜ਼ਾਰ ਇੱਕੀ ਦੇ ਵਿੱਚ ਆਪਾਂ ਚਰਚ ਦੀ ਜ਼ਮੀਨ ਜੋ ਲਈ ਹੈ, ਉਹ ਬਿਲਕੁਲ ਹਸਰੀ ਦੇ ਨਾਲ ਰਸਤਾ ਜਾਂਦਾ ਔਰ ਉੱਥੇ ਪਲਾਟਾਂ ਦੇ ਕੁਝ ਲੜਕੇ ਔਰ ਕੁਝ ਨਜ਼ਦੀਕ ਪਿੰਡ ਦੇ ਲੜਕੇ ਜੋ ਆਏ ਦਿਨ ਹੀ ਸ਼ਰਾਰਤਾਂ ਕਰਦੇ ਰਹਿੰਦੇ ਔਰ ਆਉਣ ਜਾਣ ਵਾਲੀਆਂ ਲੜਕੀਆਂ ਦੇ ਨਾਲ ਛੇੜਖਾਨੀ, ਆਉਣ ਜਾਣ ਵਾਲੇ ਮੁੰਡਿਆਂ ਦੇ ਨਾਲ ਔਰ ਨਸ਼ੇ ਦੇ ਨਾਲ ਧੁੰਦ ਰਹਿੰਦੇ। ਲਾਗੇ ਪਾਰਕ ਹੈ, ਉੱਥੇ ਕਾਫੀ ਨਸ਼ਾ ਵੀ ਉਹ ਕਰਦੇ ਰਹਿੰਦੇ। ਔਰ ਉਹਨਾਂ ਦੇ ਨਾਲ ਅੱਗੇ ਵੀ ਫੈਮਲੀਆਂ ਦੇ ਵਿੱਚ ਆਪਾਂ ਇੱਕ ਦੋ ਵਾਰੀ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਬੱਚੇ ਇੱਦਾਂ ਕਰਦੇ ਆ ਔਰ ਕਹਿੰਦੇ ਕਿ ਆਪਾਂ ਸਮਝਾਵਾਂਗੇ, ਪਰ ਉਹਨਾਂ ਨੇ ਕੋਈ ਇੱਦਾਂ ਦਾ ਐਕਸ਼ਨ ਉਹਨਾਂ ਦੇ ਖਿਲਾਫ ਨਹੀਂ ਲਿਆ।
ਅੱਜ ਕੀ ਘਟਨਾ ਵਾਪਰੀ ਜੀ?
ਔਰ ਅੱਜ ਜਦ ਚਰਚ ਤੋਂ ਵਾਪਸ ਜਾ ਰਹੇ ਸੀਗੇ ਘਰ ਨੂੰ ਲੜਕੇ, ਉਹਨਾਂ ਨੂੰ ਇਹਨਾਂ ਨੇ ਘੇਰਿਆ ਔਰ ਜਦ ਮੈਂ ਵੀ ਉਹਨਾਂ ਦੇ ਨਾਲ ਸੀਗੇ ਔਰ ਮੇਰੇ ਨਾਲ ਇਹ ਲੜਕਾ ਚਰਚ ਸੇਵਾ ਕਰਦਾ, ਜਦ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਕੋਲ ਹਥਿਆਰ ਸੀਗੇ, ਦਾਤਰ ਸੀਗਾ, ਤਲਵਾਰ ਸੀਗੀ, ਉਹਨਾਂ ਨੇ ਉਹਨਾਂ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਔਰ ਮੇਰੇ ਨਾਲ ਵੀ ਧੱਕਾ ਮੁੱਕੀ ਕੀਤੀ ਔਰ ਗਾਲੀ ਗਲੋਚ ਕੀਤੀ। ਮੈਂ ਸਮਝਦਾ ਕਿ ਇਹ ਬੜੀ ਹੀ ਸ਼ਰਮਨਾਕ ਘਟਨਾ ਹੈ ਕਿ ਅਗਰ ਇੱਕ ਧਾਰਮਿਕ ਆਗੂ ਸੇਫ ਨਹੀਂ ਹੈ, ਅਗਰ ਉਹਨਾਂ ਦੇ ਲਈ ਇਸ ਤਰ੍ਹਾਂ ਹੋ ਸਕਦਾ ਤੇ ਦੂਸਰੇ ਦਾ ਕੀ ਹਾਲ ਹੋਏਗਾ। ਤਾਂ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਇਹਨਾਂ ਲੋਕਾਂ ਤੇ ਬਣਦੀ ਕਾਰਵਾਈ ਕੀਤੀ ਜਾਏ ਔਰ ਇਹਨਾਂ ਨੂੰ ਸਬਕ ਸਿਖਾਇਆ ਜਾਏ ਤਾਂ ਜੋ ਅੱਗੇ ਤੋਂ ਇੱਦਾਂ ਦੀ ਕੋਈ ਵੀ ਘਟਨਾ ਨਾ ਵਾਪਰੇ।
ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਆਪਾਂ ਕੰਪਲੇਂਟ ਕਰ ਚੁੱਕੇ ਹਾਂ ਜੀ।
ਕੋਈ ਵੀਡੀਓ ਇਹਨਾਂ ਦੀ ਕੋਈ ਵਾਇਰਲ ਕੀਤੀ?
ਹਾਂਜੀ, ਵੀਡੀਓ ਵੀ ਇਹਨਾਂ ਦੀ ਵਾਇਰਲ ਹੋ ਗਈ ਹੈ, ਕੈਪਚਰ ਕੀਤੀ ਗਈ ਹੈ ਵੀਡੀਓ, ਉਹ ਵੀ ਸਾਡੇ ਕੋਲ ਹੈ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਸਾਰ ਭੱਟੀ ਹੈ, ਪਿੰਡ ਸੈਦ ਮੁਬਾਰਕ ਤੋਂ ਮੈਂ ਸਰਪੰਚ ਹਾਂ।
ਜੀ। ਜੀ।
ਔਰ ਅੱਜ ਜਿਹੜੀ ਘਟਨਾ ਵਾਪਰੀ ਹੈ ਮੇਰੇ ਪਿੰਡ ਦੇ ਵਿੱਚ, ਜੋ ਚਰਚ ਦੇ ਵਿੱਚ ਰਸਤੇ 'ਚ ਲੜਕੇ ਬੈਠਦੇ ਸੀ ਔਰ ਹਰ ਰੋਜ਼ ਨਵੀਂ ਤੋਂ ਨਵੀਂ ਸ਼ਰਾਰਤ ਕਰਦੇ। ਕਈ ਵਾਰ ਉਹਨਾਂ ਦੇ ਪੇਰੈਂਟਸ ਨੂੰ ਮੈਸੇਜ ਦਿੱਤਾ ਗਿਆ ਔਰ ਉਹਨਾਂ ਨੇ ਬਿਲਕੁਲ ਵੀ ਗੱਲ ਨਹੀਂ ਗੋਲੀ। ਔਰ ਅੱਜ ਜਦੋਂ ਪਰਮੇਸ਼ਰ ਦੇ ਦਾਸ ਪਾਸਟਰ ਜੀ ਉੱਥੋਂ ਲੰਘ ਰਹੇ ਸੀ, ਨਾਲ ਸੇਵਾਦਾਰ ਸੀ, ਉਹਨਾਂ ਨੇ ਉਹਨਾਂ 'ਤੇ ਹਮਲਾ ਕੀਤਾ ਔਰ ਪਾਸਟਰ ਜੀ ਨੂੰ ਗਾਲੀ ਗਲੋਚ ਕੀਤੀ ਔਰ ਲੜਕੇ ਦੇ ਦਾਤਰ ਮਾਰ ਕੇ ਸਿਰ ਦੇ ਵਿੱਚ ਕਾਫੀ ਜ਼ਿਆਦਾ ਸੱਟ ਵੀ ਲਾਈ ਔਰ ਬਹੁਤ ਜ਼ਿਆਦਾ ਗਾਲੀ ਗਲੋਚ ਔਰ ਨੰਗਾ ਨਾਚ ਨਚਾਇਆ ਉਹਨਾਂ ਨੇ ਬਦਮਾਸ਼ੀ ਦਾ। ਔਰ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਆਹ ਦਿਨ ਜਿਹੜੇ ਕ੍ਰਿਸਮਸ ਦੇ ਚੱਲ ਰਹੇ ਆ ਔਰ ਇਹ ਕੋਈ ਆਮ ਜਿਹੀ ਗੱਲ ਨਹੀਂ ਆ, ਇਹ ਵੱਡੀ ਸ਼ਰਾਰਤ ਕੀਤੀ ਗਈ ਹੈ ਕਿ ਪਰਮੇਸ਼ਰ ਦੇ ਦਾਸ ਦੇ ਉੱਤੇ ਹਮਲਾ ਕਰਨਾ ਇਹ ਛੋਟੀ ਗੱਲ ਨਹੀਂ ਹੈਗੀ। ਮੈਂ ਮੰਗ ਕਰਦਾ ਪ੍ਰਸ਼ਾਸਨ ਦੇ ਕੋਲੋਂ ਕਿ ਬਣਦੀ ਕਾਰਵਾਈ ਕੀਤੀ ਜਾਏ।
ਕੋਈ ਪੁਰਾਣੀ ਰੰਜਿਸ਼ ਲੱਗਦੀ ਤੁਹਾਨੂੰ ਕੋਈ?
ਕੋਈ ਪੁਰਾਣੀ ਰੰਜਿਸ਼ ਨਹੀਂ ਆ ਔਰ ਬਾਰ-ਬਾਰ ਇਹਨਾਂ ਦੇ ਵੱਲੋਂ ਹੀ ਕੀਤਾ ਜਾ ਰਿਹਾ।
ਪਹਿਲਾਂ ਵੀ ਹੋਈ ਘਟਨਾ ਇੱਦਾਂ ਦੀ ਕੋਈ?
ਕਾਫੀ ਵਾਰ ਆਪਾਂ ਪ੍ਰਸ਼ਾਸਨ ਦੀ ਨੌਲੇਜ ਦੇ ਵਿੱਚ ਵੀ ਲਿਆਂਦਾ ਆ ਔਰ ਅੱਗੇ ਵੀ ਕਈ ਵਾਰ ਇਹਨਾਂ ਨੇ ਰਸਤੇ 'ਚ ਚਰਚ ਦੀਆਂ ਜਾਂਦੀਆਂ ਲੜਕੀਆਂ ਨੂੰ, ਭੈਣਾਂ ਨੂੰ ਛੇੜਛਾੜ ਕੀਤੀ ਗਈ ਆ। ਕਈ ਵਾਰ ਇਹ ਲੜਕਿਆਂ ਨੂੰ ਜਾਂਦਿਆਂ ਬਾਈਕ ਦੀ ਚਾਬੀ ਪੁੱਟ ਲੈਂਦੇ ਉਹਨਾਂ ਦੀ ਕਿ ਤੁਸੀਂ ਸਾਡੇ ਵੱਲ ਵੇਖ ਕੇ ਲੰਘੇ ਜੇ, ਬਿਨਾਂ ਵਜ੍ਹਾ ਤੋਂ ਟੌਰਚਰ ਕਰਦੇ ਚਰਚ ਨੂੰ।
ਕੰਪਲੇਂਟ ਕੀਤੀ?
ਕੰਪਲੇਂਟ ਕਈ ਵਾਰੀ ਅੱਗੇ ਵੀ ਦਰਖਾਸਤ ਦਿੱਤੀ ਗਈ ਆ, ਹੁਣ ਫੇਰ ਦੁਬਾਰਾ ਦਿੱਤੀ ਗਈ ਦਰਖਾਸਤ ਔਰ ਉਹਦੀ ਹਾਲਤ ਜਿਹੜੀ ਜ਼ਿਆਦਾ ਗੰਭੀਰ ਸੀ, ਸੱਟ ਜ਼ਿਆਦਾ ਹੋਣ ਕਰਕੇ ਉਹਨੂੰ ਸਿਵਲ ਹਸਪੀਟਲ ਦਾਖਲ ਵੀ ਕਰਵਾਇਆ ਗਿਆ।
ਹੁਣ ਕੀਤੀ ਹੈ? ਹਾਂ ਜੀ ਡਾਕਟਰ ਸਾਹਿਬ, ਅੱਜ ਜਿਹੜਾ ਪੇਸ਼ੈਂਟ ਆਇਆ, ਕੀ ਗੱਲਬਾਤ ਹੋਈ ਹੈ ਤੇ ਕੀ ਨਾਂ, ਕਿੱਥੋਂ ਆਏ ਆ
ਹਾਂਜੀ ਸਰ, ਇਹਦੇ ਸੱਟਾਂ ਲੱਗੀਆਂ ਜੀ। ਇੱਕ ਸਾ- ਸਾਹਮਣੇ ਸਿੱਟ ਆਪਣਾ ਸੈਦ ਮੁਬਾਰਕ ਪਿੰਡ ਤੋਂ ਆਏ ਆ।
ਜੀ?
ਕੋਮਲ ਹੈ ਪੇਸ਼ੈਂਟ ਦਾ ਨਾਮ, ਕੋਮਲ ਸਨ of Sukham ਸੀ। ਸੈਦ ਮੁਬਾਰਕ ਤੋਂ ਸਵੇਰੇ ਝਗੜਾ ਹੋਇਆ ਇਹਨਾਂ ਦਾ ਤੇ ਸੱਟ ਇੱਕ ਇਹਨਾਂ ਦੇ ਸਿਰ ਤੇ ਲੱਗੀ ਆ ਜਾਂ ਦੂਜੀਆਂ ਸੱਟਾਂ ਵਗੈਰਾ ਲੱਗੀਆਂ। ਤੇ ਆਏ ਆ ਸਵੇਰੇ ਦਸ ਗਿਆਰਾਂ ਵਜੇ ਦੇ ਆਏ ਆ ਤੇ ਡਰੈਸਿੰਗ ਵਗੈਰਾ ਹੋ ਗਈ ਹੈ, ਟੀਕੇ ਵਗੈਰਾ ਲੱਗ ਗਏ ਆ, ਬਾਕੀ ਹਜੇ ਅੰਡਰ ਟਰੀਟਮੈਂਟ 'ਚ ਆ।
ਤੇ ਕੀ ਹਾਲਾਤ ਕੀ ਨੇ ਸਰ ਪੇਸ਼ੈਂਟ?
ਹਾਲਾਤ ਠੀਕ ਹੈ ਅੱਗੇ ਨਾਲੋਂ।